ਹਾਂਜੀ ਸਰ।
ਇੱਕੀ ਸਾਲ ਪਹਿਲਾਂ ਥਾਣਾ ਸਿਟੀ ਮੋਰਿੰਡਾ ਦੇ ਵਿੱਚ ਇੱਕ ਐਫ I R lodge ਹੁੰਦੀ ਹੈ, ਜਿਸ ਦਾ number F I R number ਚੌਵੀ ਚੌਵੀ ਦੋ ਦੋ ਹਜ਼ਾਰ ਦੋ ਨੂੰ ਮ- ਦੋ ਹਜ਼ਾਰ ਚਾਰ ਨੂੰ ਮੁਕੱਦਮਾ ਰਜਿਸਟਰ ਹੁੰਦਾ ਤਿੰਨ ਸੌ ਦੋ, ਤਿੰਨ ਸੌ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਵੀਹ ਵੀਹ ਦਾ, ਜਿਸ ਦੇ ਵਿੱਚ ਜੋਰਾ ਸਿੰਘ ਪੁੱਤਰ ਭਗਤ ਸਿੰਘ ਵਾਸੀ ਚੰਨੋ, ਥਾਣਾ ਮੁੱਲੇਪੁਰ, ਫਤਿਹਗੜ੍ਹ ਸਾਹਿਬ ਨੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਸੀ ਕਿ ਉਹਦਾ ਬੇਟਾ, ਜੋ ਕਿ ਐਸਪੀਓ ਸੀ ਪਰਮਜੀਤ ਸਿੰਘ, ਆਪਣੀ ਡਿਊਟੀ ਤੋਂ ਘਰ ਨੂੰ ਵਾਪਸ ਜਾ ਰਿਹਾ ਸੀ ਤੇ ਉਹ ਘਰ ਨਹੀਂ ਪੁੱਜਿਆ ਤੇ ਉਹਨੂੰ ਸ਼ੱਕ ਸੀ ਵੀ ਕਿਸੇ ਅਣਜਾਣ ਬੰਦਿਆਂ ਨੇ ਉਸ ਦੇ ਬੱਚੇ ਦਾ ਕਤਲ ਕਰ ਦਿੱਤਾ ਵਾ, ਜਿਸ ਦੀ ਐਫ I R lodge ਹੋਈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕੰਟੀਨਿਊ ਚੱਲੀ। ਉਸ ਦੇ ਵਿੱਚ ਛੇ ਅਕਿਊਜ਼ ਜਿਹੜੇ ਸੀ ਉਹ ਪੁਲਿਸ ਨੇ ਅਰੈਸਟ ਕਰ ਲਏ ਸੀਗੇ। ਇੱਕ ਸੱਤਵਾਂ ਅਕਿਊਜ਼ ਸੀ ਜੋ ਕਿ ਹਰਭਜਨ ਸਿੰਘ, ਜਿਹੜਾ ਕਿ ਮੰਡੀ ਗੋਬਿੰਦਗੜ੍ਹ ਨੂੰ ਬਿਲੋਂਗ ਕਰਦਾ, ਸਨ ਆਫ ਹਰਭਜਨ ਸਿੰਘ ਪੁੱਤਰ ਉਜਾਗਰ ਸਿੰਘ, ਜਿਹੜਾ ਇਹ ਸੱਤਵਾਂ ਅਕਿਊਜ਼ ਸੀਗਾ, ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਦੋ ਹਜ਼ਾਰ ਪੰਜ ਦੇ ਵਿੱਚ। ਹੁਣ ਇਹ ਇੱਕੀ ਸਾਲ ਬਾਅਦ ਸਾਨੂੰ ਇਹਦੀ ਇਨਫੋਰਮੇਸ਼ਨ ਮਿਲੀ ਆ ਵੀ ਇਹ ਮੰਡੀ ਗੋਬਿੰਦਗੜ੍ਹ ਆਪਣੇ ਘਰ ਆਇਆ ਹੋਇਆ। ਜੋ ਇਨਫੋਰਮੇਸ਼ਨ ਮਿਲਣ ਤੇ ਐਸਐਚਓ ਸਦਰ ਕੈਲਾਸ਼ ਬਹਾਦਰ ਨੇ, ਇੰਸਪੈਕਟਰ ਕੈਲਾਸ਼ ਬਹਾਦਰ ਨੇ ਆਪਣੀ ਟੀਮ ਦੇ ਨਾਲ ਜਾ ਕੇ ਰੇਡ ਕੀਤੀ ਆ। ਰੇਡ ਕਰਨ ਤੋਂ ਬਾਅਦ ਇਹ ਮਫਰੂਰ ਹੋ ਗਿਆ ਸੀ। ਉਸ ਤੋਂ ਬਾਅਦ ਅਸੀਂ ਐਲਓਸੀ ਜਾਰੀ ਕਰਾਈ। ਇੰਟਰਨੈਸ਼ਨਲ ਏਅਰਪੋਰਟ ਨਵੀਂ ਦਿੱਲੀ ਤੋਂ ਜਾ ਕੇ ਅਸੀਂ ਇਹਨੂੰ ਅਰੈਸਟ ਕਰਕੇ ਹੁਣ ਪੁਲਿਸ ਰਿਮਾਂਡ ਤੇ, ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੇ। ਬੜੀ ਜਦੋਜਹਿਦ ਕਰਨੀ ਪਈ ਸਾਨੂੰ ਇਸ ਅਹ, ਇਹਨੂੰ ਟ੍ਰੇਸ ਕਰਨ ਦੇ ਲਈ।
ਜਿਹੜਾ ਇੱਕੀ ਸਾਲ ਹੈ, ਕਿੱਥੇ ਰਿਹਾ ਜੀ? ਪਤਾ ਲੱਗਿਆ ਨਾ ਕੁਛ?
ਜੋ ਅਕਿਊਜ਼ ਨੂੰ ਪੁੱਛਗਿੱਛ ਕੀਤੀ ਗਈ ਹੈ, ਉਹ ਦੱਸਦਾ ਵੀ ਮੈਂ ਇਟਲੀ ਦਾ ਰਹਿਣ ਵਾਲਾ ਵਾਂ, ਮੇਰੀ ਉੱਥੇ ਇਟਲੀ ਦੀ ਨਾਗਰਿਕਤਾ ਮੇਰੇ ਕੋਲ ਹਾਸਲ ਆ, ਆਪਣਾ ਕੋਈ ਇੱਥੇ ਪ੍ਰਾਪਰਟੀ ਦਾ ਜਾਂ ਕੋਈ ਹੋਰ ਆਪਣੇ ਘਰੇਲੂ ਕੰਮ ਇਹ ਆਇਆ ਹੋਇਆ ਸੀਗਾ। ਉਹਦੀ ਇਨਫੋਰਮੇਸ਼ਨ ਮਿਲਣ ਤੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ।